ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਆਪਣਾ ਭਾਗ ਦੂਜਾ ਮਸਟੈਟਸ ਦਾ ਹੱਲ ਸੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਉਹਦੇ ਬਾਰੇ ਕੀ ਮਟੀਰੀਅਲ ਆਪਣਾ। ਮੇਨ ਪ੍ਰੋਬਲਮ ਤਾਂ ਦੋਸਤੋ ਦੇ ਵਿੱਚ ਇਹ ਹੁੰਦਾ ਵੀ ਜਿਹੜੀ ਆਪਾਂ ਮੰਨ ਲਓ ਤੂੜੀ ਪਾਉਂਦੇ ਆਪਾਂ ਅੰਦਰ ਕਮਰਿਆਂ ਦੇ ਵਿੱਚ ਪਾ ਦਿੰਦੇ ਹੈਗੇ, ਲਤੜਾਈ ਕਰਨ ਵੇਲੇ ਕੀ ਆ ਵੀ ਆਪਾਂ ਪਾਣੀ ਜ਼ਿਆਦਾਤਰ ਛਿੜਕ ਦਿੰਦੇ ਹਾਂ। ਉਹਦੇ ਨਾਲ ਕੀ ਆ, ਫੰਗਸ, ਉੱਲੀ ਕਹਿ ਦਿੰਦੇ ਆ ਜਿਹਨੂੰ ਆਪਾਂ ਦੋਸਤੋ, ਉਹਦੇ ਵਿੱਚ ਪੈਦਾ ਹੋ ਜਾਂਦੀ ਹੈਗੀ, ਜੋ ਬਹੁਤ ਹੀ ਜ਼ਹਿਰੀਲਾ ਪਾਣਾ ਜਿਹੜਾ ਤਿਆਰ ਹੋ ਜਾਂਦਾ ਉਹਦੇ ਵਿੱਚ। ਇਹਦੀ ਵਜ੍ਹਾ ਨਾਲ ਵੀ ਜ਼ਿਆਦਾਤਰ ਪ੍ਰੋਬਲਮ ਆ ਜਾਂਦੀ ਹੈ। ਜਿਵੇਂ ਸਾਈਲੇਜ ਦੇ ਵਿੱਚ ਪਿੱਚਾਂ ਦੇ ਸਾਈਡ 'ਤੇ ਪਲਾਈ ਰਹਿ ਜਾਂਦੀ ਹੈਗੀ, ਤਾਂ ਉੱਲੀ ਦਾ ਰੋਗ ਬਣ ਕੇ ਦੋਸਤੋ ਅੱਗੇ ਪਸ਼ੂਆਂ ਦੇ ਪੇਟ ਅੰਦਰ ਜਾਂਦਾ, ਤਾਂ ਉਹਦੇ ਨਾਲ ਮਸਟੈਟਸ ਦੀ ਜਿਹੜੇ ਲੱਛਣ ਆ ਵੱਧ ਜਾਂਦੇ ਹੈਗੇ। ਜਿਹੜਾ ਦਾ ਦੋਸਤੋ ਮੇਨ ਹੱਲ ਹੈਗਾ, 4 ਪੁਆਇੰਟ ਆ ਇਹਦੇ। 100 ਗ੍ਰਾਮ ਜਿਹੜਾ ਆਪਾਂ ਠੀਕਰੀ ਨਸਾਦਰ ਲੈਣਾ ਹੈਗਾ, 100 ਗ੍ਰਾਮ ਜੌਂ ਖਾਰ ਅਤੇ 100 ਗ੍ਰਾਮ ਆ ਜਿਹੜਾ ਦੋਸਤੋ ਮਿੱਠਾ ਸੋਡਾ, 100 ਗ੍ਰਾਮ ਫਟਕੜੀ। ਚਾਰ ਆਈਟਮਾਂ ਨੇਗੀਆਂ: 100 ਗ੍ਰਾਮ ਮਿੱਠਾ ਸੋਡਾ, 100 ਗ੍ਰਾਮ ਫਟਕੜੀ, 100 ਗ੍ਰਾਮ ਜੌਂ ਖਾਰ ਅਤੇ 100 ਗ੍ਰਾਮ ਠੀਕਰੀ ਨਸਾਦਰ। ਇਹਨਾਂ ਦੋਸਤੋ ਚਾਰਾਂ ਆਈਟਮਾਂ ਨੂੰ ਲੈ ਕੇ ਆਪਾਂ ਮਿਕਸ ਕਰ ਲੈਣਾ, ਪੀਹ ਲੈਣਾ ਹੈਗਾ। ਪੀਹ ਕੇ ਚਾਰੇ ਆਈਟਮਾਂ ਅਤੇ ਇਹਨਾਂ ਦੀਆਂ ਚਾਰ ਖੁਰਾਕਾਂ ਵੰਡ ਲੈਣੀਆਂ ਨੇ ਆਪਾਂ 100-100 ਗ੍ਰਾਮ ਦੀਆਂ। ਅਤੇ ਮੰਨ ਲਓ ਵੀ ਜਿਹੜੇ ਵੀ ਪਸ਼ੂ ਨੂੰ ਇਹ ਹੈਗੀ ਆ ਮਸਟੈਟਸ ਦੀ ਪ੍ਰੋਬਲਮ, 200 ਗ੍ਰਾਮ ਖੰਡ ਦਾ ਕਾੜ੍ਹਾ ਬਣਾ ਕੇ ਉਹਨੂੰ ਉਬਲਦੇ ਉਬਲਦੇ ਨੂੰ ਦੋਸਤੋ ਜਦੋਂ ਆਪਾਂ ਚੁੱਲ੍ਹੇ ਤੋਂ ਥੱਲੇ ਲਾਹੁਣਾ ਹੈਗਾ, ਤਾਂ 100 ਗ੍ਰਾਮ ਦੀ ਜਿਹੜੀ ਇੱਕ ਖੁਰਾਕ ਹੈਗੀ ਉਸ ਕਾੜ੍ਹੇ ਦੇ ਵਿੱਚ ਮਿਲਾ ਦੇਣੀ ਹੈਗੀ ਆਪਾਂ ਚੁੱਲ੍ਹੇ ਤੋਂ ਥੱਲੇ ਲਾਹੁਣ ਸਮੇਂ, ਉਬਾਲਦੇ ਸਮੇਂ, ਜਦੋਂ ਪੂਰਾ ਗਰਮ ਹੋਇਆ। ਜਦੋਂ ਥੱਲੇ ਲਾਤਾ ਆਪਾਂ ਉਹਨਾਂ ਨੂੰ ਅਤੇ ਉਹਨੂੰ ਠੰਡਾ ਕਰਕੇ ਦੋਸਤੋ ਉਹ ਚਾਰੇ ਦਿਨ ਚਾਰ ਖੁਰਾਕਾਂ ਦੇ ਦੇਣੀਆਂ। ਫਿਲਹਾਲ ਤਾਂ ਦੋ ਡੋਜ਼ਾਂ ਜਿਹੜੀਆਂ ਦੋ ਖੁਰਾਕਾਂ ਉਹਨਾਂ ਨਾਲ ਹੀ ਕੰਪਲੀਟ ਹੋ ਜਾਂਦੀ ਹੈਗੀ, ਰਿਕਵਰ ਹੋ ਜਾਂਦੀ ਹੈਗੀ ਬਿਮਾਰੀ ਉਹਦੀ। ਪਰ ਆਪਾਂ ਚਾਰੇ ਦੀਆਂ ਚਾਰੇ ਖੁਰਾਕਾਂ ਦੇਣੀਆਂ ਨੇਗੀਆਂ, ਤਾਂ ਜੋ ਦੁਬਾਰੇ ਵੀ ਪਸ਼ੂ ਨੂੰ ਕੋਈ ਦਿੱਕਤ ਨਾ ਆ ਸਕੇ ਮਸਟੈਟਸ ਦੀ। ਸੋ ਧੰਨਵਾਦ ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਆਪਣਾ ਫਾਰਮੂਲਾ ਰਿਹਾ। ਸੋ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।